ਹਾਂਜੀ ਬਾਬਿਓ, ਗੁੱਡ ਮਾਰਨਿੰਗ। ਹੋਪ ਕਰਦਾ ਆ ਤੁਸੀਂ ਸਭ ਵਧੀਆ ਹੋਵੋਗੇ। ਤਾਂ ਅੱਜ ਆ ਆਪਣਾ ਕਲਕੱਤੇ ਦੇ ਵਿੱਚ ਤੀਜਾ ਦਿਨ ਤੇ ਕਲਕੱਤੇ ਦਾ ਵਿਊ ਤੁਸੀਂ ਦੇਖ ਸਕਦੇ ਹੋ।
I'm going.
ਜਿੱਦੇ ਦੇ ਅਸੀਂ ਆਏ ਆ, ਇੰਨੀ ਕੁ ਠੰਡ ਹੋ ਗਈ ਹੈ ਇੱਥੇ, ਇੰਨਾ ਕੁ ਮਤਲਬ ਇੰਨੀ ਕੁ ਗਰਮੀ ਸੀ ਇੱਥੇ, ਇੰਨੀ ਕੁ ਹੁਣ ਇਸ ਟਾਈਮ ਠੰਡ ਹੋ ਚੁੱਕੀ ਆ। ਚੈੱਕ ਕਰ ਸਕਦੇ ਹੋ ਤੁਸੀਂ ਮੌਸਮ ਕਿੱਦਾਂ ਦਾ ਹੋਇਆ ਪਿਆ ਵਾ।
All the bars are closing.
ਤੇ ਆਪਾਂ ਨੂੰ ਗੋਰਾ ਮਿਲਿਆ ਇੱਕ।
Hello.
Nice to meet you.
I mostly enjoying
ਲਓ ਵੀ, ਇਹਦਾ ਸੁਭਾਅ ਬੜਾ ਵਧੀਆ ਆ।
in every city. I love the streets. It's the most favorite thing in every place.
Okay, you coming to Chandigarh, okay?
Yes.
After that. You know about Chandigarh?
Okay.
Chandigarh? Chennai?
Yeah. No, Chandigarh, Delhi, Delhi.
Chandigarh. I was in Chandigarh because I was in Himachal Pradesh 2 weeks ago, and I had a flight from Chandigarh to Dhaka.
Yeah. Okay. Yes.
Oh, yes.
To Dhaka. ਠੀਕ ਹੈ, okay.
To where are you from?
Chandigarh.
I'm from Chandigarh, yes.
Chandigarh. It's really empty place, <laughs> in my opinion.
Yeah. Okay.
I didn't saw any tourists there.
Okay.
<laughs> Oh, you so you are from Himachal Pradesh, the best state of India.
I'm vlogger. Yeah, I'm vlog. Yes. Oh, thank you.
<laughs>
<laughs> Nice to meet you.
Nice to meet you.
ਲਓ ਵੀ, ਮੀਂਹ ਵੀ ਆ ਗਿਆ, ਮੀਂਹ ਆ ਗਿਆ। ਲੈ ਵੀ ਸੋਮਾ, ਓਹ ਇੰਜੋਏ। ਲਓ ਵੀ ਮਿੱਤਰੋ, ਮੀਂਹ ਆ ਗਿਆ। ਹੁਣ ਇਹ ਨਹੀਂ ਪਤਾ ਵੀ ਕੀ ਕਰਾਂਗੇ ਕੀ ਨਹੀਂ।
He's from Poland.
ਅੱਛਾ, ਲਓ ਵੀ, ਇਹ ਗੋਰਾ ਪੋਲੈਂਡ ਤੋਂ ਸੀਗਾ ਤੇ ਵਧੀਆ ਯਾਰ, ਸਾਰਿਆਂ ਦਾ ਸੁਭਾਅ ਇੰਨਾ ਕੁ ਘੈਂਟ ਹੈ। ਠੀਕ ਹੈ, ਮਤਲਬ ਐਂ ਬਾਹਰ ਸਿਸਟਮ ਇੱਥੋਂ ਦਾ ਇੰਨਾ ਕੁ ਵਧੀਆ ਹੋਸਟਲ ਦਾ, ਓਕੇ ਰਿਪੋਰਟ ਹੈ ਜਮਾਂ।
चलो, बहुत अच्छी बात है। Hey, hi.
Okay.
Ireland. It's a nice place.
ਲਓ ਵੀ, ਆ ਗੋਰਾ USA ਤੋਂ ਆ ਤੇ ਇਹਦੇ ਨਾਲ ਆਪਣੀ ਯਾਰੀ ਪਈ ਹੋਈ ਆ। Where are you coming?
I have to go. Unfortunately, my hostel didn't work.
Friend.
I thought I had booked it for 2 nights, but it was only one night.
Okay.
So unfortunately, I gotta go.
Okay.
America, America, USA.
Somewhere. Yeah, America, USA and UK.
Both are friends.
Oh, we met, yeah, this morning.
Okay.
Exploring together.
Nice. Yes, I'm vlogger.
You too?
Yes, yeah.
You're an influencer.
Yes. ਤੁਹਾਨੂੰ ਮਿਲ ਕੇ ਬੜਾ ਵਧੀਆ ਲੱਗਿਆ ਤੇ ਹੁਣ ਆਪਾਂ ਚੱਲੇ ਆਂ ਬਾਹਰ ਤੇ ਦੇਖਦੇ ਆਂ ਕੀ ਮਾਹੌਲ ਹੈ।
ਅੱਜ ਰੇਨੀ ਡੇ ਹੋ ਗਏ ਵੈਸੇ ਵੀ।
ਹਾਂ, ਅੱਜ ਵੈਸੇ ਮੀਂਹ ਆ ਰਿਹਾ, ਬਾਕੀ ਹੁਣ ਕੁਝ ਪਤਾ ਨਹੀਂ। ਜਾਵਾਂਗੇ ਬੱਸ ਦੇ ਰਾਹੀਂ, ਸਵਾਦ ਆਉਂਦਾ ਬੱਸ।
ਮੈਨੂੰ ਇੰਗਲਿਸ਼ ਇੰਨੀ ਫਲੂਐਂਟ ਨਹੀਂ ਸੀ, ਬਟ ਉਰੇ ਆ ਕੇ I think ਮੇਰੀ ਇੰਗਲਿਸ਼ ਬਹੁਤ ਜ਼ਿਆਦਾ ਫਲੂਐਂਟ ਹੋ ਚੁੱਕੀ ਹੈ।
ਹਾਂ, ਹੋ ਚੁੱਕੀ, ਜੇ ਆਪਾਂ ਰਹਿ ਪਏ ਤਾਂ ਹੋਰ 7-8 ਦਿਨ।
ਬਿਲਕੁਲ।
ਆਪਾਂ ਪਾਵਰ ਬੈਂਕ ਕੈਰੀ ਕਰ ਲਈ ਹੋਈ ਆ ਤੇ ਚੈੱਕ ਕਰੋ, ਅੱਜ ਦਾ ਵਿਊ ਬੜਾ ਸੋਹਣਾ ਆ ਰਿਹਾ ਤੇ ਹੁਣ ਧੁੱਪ ਨਿਕਲ ਗਈ ਆ ਮੀਂਹ ਪੈ ਕੇ। ਬੱਸ ਆਪਣੀ ਹਲੇ ਆਈ ਨਹੀਂ ਹੋਈ, ਆਪਾਂ ਬੱਸ ਤੇ ਆਬਜ਼ਰਵ ਕਰਾਂਗੇ। ਬੱਸ ਵਾਲਾ ਤੁਹਾਨੂੰ ਸਾਰਾ ਟਰੈਵਲ ਕੱਲ੍ਹ ਵਾਲੇ ਵਲੌਗ 'ਚ ਦਿਖਾਤਾ ਸੀਗਾ ਹੋਈਆਂ। ਤਾਂ ਮਿਲਦੇ ਹਾਂ ਆਪਾਂ ਤੁਹਾਨੂੰ ਸਿੱਧਾ Victoria ਮੈਮੋਰੀਅਲ ਹਾਲ ਜਾ ਕੇ। ਯਾਰ, ਆਹ ਗੱਡੀਆਂ ਨਾ ਜਿਹੜੀਆਂ ਜਾਨ ਕੱਢ ਲੈਂਦੀਆਂ, ਬਹੁਤ ਹੀ ਸੋਹਣੀਆਂ ਗੱਡੀਆਂ। ਉਹ ਵੀ ਉਹਨਾਂ ਪਾਣੀ ਵਾਲੀ ਟੈਂਕੀ ਚੈੱਕ ਕਰੋ, ਕਿਵੇਂ UFO ਜਿਹਾ ਬਣਾ ਰੱਖਿਆ ਤੇ ਦਰਖਤ ਦੇਖੋ ਕਿੰਨੇ ਸੋਹਣੇ ਆ ਇੱਥੇ।
ਇੱਥੇ ਵੀ ਆਪਣੀ ਚੰਡੀਗੜ੍ਹ ਵਾਂਗੂ ਬੱਸਾਂ ਆ ਗਈਆਂ ਦੇਖ।
ਹਾਂ, ਚੰਡੀਗੜ੍ਹ ਵਾਲੀਆਂ ਬੱਸਾਂ ਉਹ।
ਕਿੰਨੀਆਂ ਸੋਹਣੀਆਂ ਬਿਲਡਿੰਗਾਂ ਯਾਰ, ਪਰ ਬਹੁਤ ਪੁਰਾਣੀਆਂ ਹੈ, ਬਹੁਤ ਪਤਲੀ ਹੈ। Victoria ਵਾਲੀ ਲੋਕੇਸ਼ਨ ਤੇ ਆ ਗਏ ਆ ਤੇ ਉਹ ਉੱਥੇ Victoria ਦੀ ਮੂਰਤੀ ਬਣੀ ਸੀ, ਕੱਲ ਤੁਹਾਨੂੰ ਦਿਖਾਈ ਸੀ ਜਿਹੜੀ। ਤੇ ਇੱਧਰ ਕਿਲਾ ਆ ਤੇ ਆਪਾਂ ਹੁਣ ਚੱਲੇ ਆ Victoria ਕਿਲੇ ਵਾਲੀ ਸਾਈਡ। ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਹੈ। ਉੱਪਰ ਦੀ ਮੀਂਹ ਪੈ ਰਿਹਾ, ਗਰਮੀ ਗੁਰਮੀ ਸਾਰਾ ਕੁਝ ਦੂਰ ਕੀਤਾ। ਵੈਸੇ 6 ਵਜੇ ਬੰਦ ਹੋ ਜਾਂਦਾ ਤੇ ਉਸ ਦਿਨ ਆਪਾਂ ਲੇਟ ਹੋ ਗਏ ਸੀਗੇ, ਤਾਂ ਕਰਕੇ ਬੰਦ ਹੋ ਗਿਆ ਸੀ। ਅੱਜ ਤੁਹਾਨੂੰ ਪੂਰਾ ਦਿਖਾਵਾਂਗੇ। ਇੱਥੇ ਨਾ ਛੋਟੀਆਂ-ਛੋਟੀਆਂ ਫਰੂਟਸ ਦੀਆਂ ਸਟਾਲ ਲੱਗੀਆਂ ਹੋਈਆਂ ਤੇ ਕੱਟ ਕੱਟ ਕੇ ਫਰੂਟ ਦਿੰਦੇ ਆ।
ਲੈ ਲਈਏ।
ਆਨਲਾਈਨ ਪੇਮੈਂਟ ਹੈਗੀ ਆ। ਜਾ ਕਿਤਨੇ ਕੀ ਪਲੇਟ ਹੈ ਭਾਈ? ਕਰ ਦੋ ਇੱਕ। ਲਓ ਵੀ ਮਿੱਤਰੋ, ਚਾਟ ਖਾਂਦੇ ਖਾਂਦੇ ਤੁਹਾਨੂੰ ਵਿਖਾਵਾਂਗੇ ਅੱਜ Victoria. ਇਹ ਮਹਿਲ ਦੇ ਉੱਪਰ ਨਾ ਰਾਣੀ ਬਣੀ ਹੋਈ ਹੈ। ਫੁੱਲ ਫਿਲ ਕਰਕੇ ਦਿੱਤੀ ਆ ਪਲੇਟ। ਤੇ ਕੇਲਿਆਂ ਦੀ ਪਲੇਟ ਚੈੱਕ ਕਰ ਲਓ ਤੁਸੀਂ। ਲੋ ਵੀ ਕਹਿੰਦੇ ਸ਼ਕਲ ਦੇਖ ਕੇ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ। ਤੇ ਮੈਡਮ ਇੰਨੀ ਕੁ ਅੰਗਰੇਜ਼ੀ ਤੇਜ਼ ਬੋਲਦੀ ਆ ਨਾ, ਪੁੱਛੋ ਨਾ।
King of Wales, like George something something. He wanted to visit India, and in his, what do you call it, respect, in his honor, they wanted to make a replica of the Victoria and Albert Museum of London.
ਲਓ ਵੀ ਬਾਅਦ ਚ ਇਹਨੂੰ ਪੁੱਛਾਂਗੇ ਸੌਮਿਆ ਨੂੰ ਵੀ ਕੀ ਟਰਾਂਸਲੇਸ਼ਨ ਕੀਤਾ, ਕਿਉਂਕਿ ਮੈਨੂੰ ਤਾਂ ਅੰਗਰੇਜ਼ੀ ਘੱਟ ਆਉਂਦੀ। ਬੱਚੇ ਦਾ ਸੈਮੀਨਾਰ ਹੈ। ਸੌਮਿਆ, ਕੀ ਗੱਲ ਹੈ?
ਸੈਮੀਨਾਰ ਹੈ ਇਨਕੇ।
Sponsor a girl child education seminar. Come and see what you
okay, ਠੀਕ ਹੈ ਜੀ, okay, thank you.
Thank you, nice to meet you.
Bring your Aadhaar card.
Okay
Okay.
I'm showing you. Can you see that lion gate?
Yeah.
okay
Can you see that like this, the security check?
Okay.
Buy the ticket from there.
okay
Get in from the security check. Go straight. Go inside the museum and spend your time inside. Don't go inside the park.
okay, ਠੀਕ ਹੈ, okay,
Yeah.
You might lose your
thank you.
Because a rainy day also.
mobile. You might lose your mobile on rainy day. Nobody spends time in the park.
Okay, thank you.
Thank you.
ਲਓ ਵੀ ਮਿੱਤਰੋ, ਹੁਣ ਦੱਸ ਇਹਨੇ ਕੀ ਕਿਹਾ, ਮੈਨੂੰ ਸਮਝ ਨਹੀਂ ਲੱਗੀ।
ਇਹਨੇ ਇਹਦੇ ਬਾਰੇ ਦੱਸਿਆ, ਇਹ ਕਹਿੰਦੀ ਵੀ ਜਦੋਂ ਰਾਣੀ ਰਹਿੰਦੀ ਸੀ ਉਦੋਂ ਨਹੀਂ ਮਹਿਲ ਬਣਿਆ।
ਅੱਛਾ,
ਇਹ ਰਾਣੀ ਜਦੋਂ ਤੋਂ ਚਲੀ ਗਈ ਉਸ ਤੋਂ ਬਾਅਦ ਇਹ ਮਹਿਲ ਬਣਾਇਆ ਗਿਆ। ਰਾਜਸਥਾਨ ਦੇ ਪੱਥਰਾਂ ਤੋਂ, ਮਰਮਰ ਦੇ ਪੱਥਰ ਰਾਜਸਥਾਨ ਤੋਂ ਲੈ ਕੇ ਆਏ ਆ, ਤਾਂ ਇਹ ਮਹਿਲ ਬਣਾਇਆ ਗਿਆ।
ਅੱਛਾ, ਠੀਕ ਹੈ,
ਜਦੋਂ ਰਾਣੀ ਰਹਿੰਦੀ ਸੀ ਉਦੋਂ ਨਹੀਂ ਮਹਿਲ ਸੀ ਉਰੇ, ਉਦੋਂ ਨਹੀਂ ਸੀ, ਉਦੋਂ ਦਾ ਘਰ ਜਿਹਾ ਸੀਗਾ।
ਓਕੇ, ਠੀਕ ਹੈ,
ਕਹਿੰਦੇ ਉਸ ਤੋਂ ਬਾਅਦ ਜਦੋਂ ਰਾਣੀ ਤੋਂ ਚਲੇ ਗਏ ਸਾਰੇ, ਫਿਰ ਉੱਥੋਂ ਇਹ ਮਹਿਲ ਬਣਾਇਆ ਗਿਆ। ਤੇ ਉਹ ਕਹਿੰਦੀ ਵੀ ਵੇਸਟ ਨਾ ਕਰੋ ਟਾਈਮ ਪਾਰਕਾਂ ਦੇ ਵਿੱਚ, ਕਿਉਂਕਿ ਇੱਥੇ ਲਵਿੰਗ ਕਪਲ ਬੈਠੇ ਆ, ਤੁਸੀਂ ਉਰੇ ਕੁਝ ਦੇਖਣ ਆਏ ਹੋ, ਸਪੈਂਡ ਕਰਨਾ ਹੈ ਤਾਂ ਮਿਊਜ਼ੀਅਮ ਦੇ ਵਿੱਚ ਜਾਓ, ਬਹੁਤ ਹੀ ਅੱਛਾ ਹੈ ਮਿਊਜ਼ੀਅਮ ਦਾ ਹਨਾ ਅੰਦਰ ਸਟਰਕਚਰ।
ਓਕੇ ਓਕੇ ਓਕੇ,
ਤੇ 50 ਰੁਪਏ ਟਿਕਟ ਲੱਗੇਗੀ, ਸਿੱਧਾ ਮਿਊਜ਼ੀਅਮ ਦੇ ਅੰਦਰ ਜਾਓ, ਟਾਈਮ ਵੇਸਟ ਨਾ ਕਰੋ ਪਾਰਕ ਦੇ ਵਿੱਚ, ਰਾਈਟ?
ਹੂੰ ਹੂੰ ਠੀਕ ਹੈ, ਓਕੇ।
ਕਿਉਂਕਿ
ਲੱਗੀ ਤੁਹਾਨੂੰ ਸਮਝ। ਚਲੋ ਚੱਲਦੇ ਹਾਂ Victoria ਮੈਮੋਰੀਅਲ ਹਾਲ ਦੇ ਅੰਦਰ। ਤੇ ਆ ਤੁਸੀਂ ਹਾਲ ਦੇਖ ਹੀ ਲਿਆ ਹੋਇਆ ਵੀ ਕੀ ਸਿਸਟਮ ਹੈ।
ਐਕਚੁਅਲੀ ਟਿਕਟ ਉੱਥੇ ਕਿਹਾ ਸੀ ਉਹਨਾਂ ਨੇ, ਉੱਥੇ ਲੈਣੇ ਤੇ ਇੱਥੇ ਚੈਕਿੰਗ ਸਿਕਿਉਰਿਟੀ ਹੈ।
ਪਹਿਲਾਂ ਆਪਾਂ ਨੂੰ ਟਿਕਟ ਬਾਏ ਕਰਨੀ ਪੈਣੀ ਹੈ, ਫਿਰ ਉਸ ਤੋਂ ਬਾਅਦ ਚੈਕਿੰਗ ਕਰਕੇ ਅੰਦਰ ਜਾਣਾ ਪੈਣਾ, ਠੀਕ ਹੈ। ਵਿਊ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇੱਥੋਂ ਦਾ, ਉਹ ਉੱਪਰ ਪਰੀ ਬਣੀ ਹੋਈ ਹੈ ਤੇ ਬਹੁਤ ਹੀ ਨਾਈਸ ਵਿਊ ਹੈ ਇੱਥੋਂ ਦਾ, ਤਾਜ ਮਹਿਲ ਵਾਂਗੂ ਹੈ। ਤਾਂ ਬੜਾ ਪੰਗਾ ਪੈਂਦਾ, ਪੇਟੀਐਮ ਕਰਕੇ ਬਾਈ ਨੂੰ ਲਿਆ ਹੁਣ ਕੈਸ਼। ਤੇ ਆਪਾਂ 3 ਟਿਕਟਾਂ ਲੈਣੀਆਂ ਤੇ ਇੱਕ ਮਿੰਟ ਸਰ, 3 3।
ਲੋ ਵੀ, ਤਿੰਨ ਟਿਕਟਾਂ ਮਿਲ ਗਈਆਂ। ਟਿਕਟਾਂ ਦਾ ਵਿਊ ਬੜਾ ਸੋਹਣਾ ਇਹਨਾਂ ਦਾ, ਚੈੱਕ ਕਰ ਲਓ ਤੁਸੀਂ। ਲਓ ਮੈਡਮ, 50 ਰੁਪੀਸ। ਚਲੋ ਵੀ, ਹੁਣ ਹੋ ਗਈ ਐਂਟਰੀ। ਐਂਟਰ ਆਪਾਂ ਕਰ ਗਏ ਹੋਏ ਆ ਤੇ ਅੱਜ ਵਿਊ ਇੰਨਾ ਕੁ ਘੈਂਟ ਹੈ ਨਾ, ਬਸ ਸਹੁੰ ਰੱਬ ਦੀ, ਜੀ ਕਰਦਾ ਵੀ ਮੈਂ ਇੱਥੇ ਹੀ ਮੰਜਾ ਡਾਹ ਕੇ ਸੌਂ ਜਾ। ਇੰਨਾ ਹਵਾ ਚੱਲ ਰਹੀ ਆ ਠੰਡੀ ਠੰਡੀ। ਅੱਗੇ ਇੰਨੀ ਕੁ ਗਰਮੀ ਹੁੰਦੀ ਆ, ਪਤਾ ਨਹੀਂ ਰੱਬ ਸਾਡੇ ਕਰਕੇ ਐਂ ਕਰ ਦਿੰਦਾ। ਤੇ ਕੋਲਕਾਤਾ 'ਚ ਮੀਂਹ ਰੇਅਰ ਚਾਂਸਸ ਹੁੰਦੇ ਆ ਵੀ ਕਦੇ ਕਦੇ ਹੀ ਆਉਂਦਾ ਵਾ, ਇੰਨੀ ਕੁ ਗਰਮੀ ਹੁੰਦੀ ਆ ਇੱਥੇ। ਉਹ ਉੱਪਰ ਇੱਕ ਪਰੀ ਬਣੀ ਹੋਈ ਆ ਤੇ ਉੱਥੋਂ ਇੱਕ ਬੰਦੇ ਨੇ ਦੱਸਿਆ ਸੀ, ਕਹਿੰਦੇ ਵੀ ਪਹਿਲਾਂ ਇਹ ਪਰੀ ਉੱਡਦੀ ਸੀਗੀ ਤੇ ਹੁਣ ਇਹ ਪਰੀ ਇੱਥੇ ਸਟੇਬਲ ਹੈ। ਇਹ ਨਹੀਂ ਪਤਾ ਹੁਣ ਸੱਚ ਹੈ ਕਿ ਨਹੀਂ, ਪਰ ਕਹਿੰਦੇ ਸੀ ਵੀ ਇਹ ਪਰੀ ਉੱਡਦੀ ਸੀ ਪਹਿਲਾਂ। ਤੇ ਆਹ ਰਾਣੀ ਦਾ ਕਿਲ੍ਹਾ ਬਣਾਇਆ ਹੋਇਆ। ਕਹਿੰਦੇ ਵੀ ਆਹ ਜਿਹੜੀ ਇੱਟ ਲੱਗੀ ਆ, ਸਾਰੀ ਰਾਜਸਥਾਨ ਤੋਂ ਆਈ ਹੈ ਤੇ ਰਾਣੀ ਦੇ ਮਰਨ ਤੋਂ ਬਾਅਦ ਇਹ ਕਿਲ੍ਹਾ ਬਣਾਇਆ ਗਿਆ ਸੀਗਾ, ਪਹਿਲਾਂ ਨਹੀਂ ਬਣਿਆ। ਉਹ ਕੁੜੀ ਇਹਨੂੰ ਪੂਰੀ ਨੌਲੇਜ ਦੇ ਕੇ ਗਈ ਹੈ। ਤੁਸੀਂ ਕਿਲ੍ਹਾ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਚਲੋ ਜੀ, ਇੱਕ ਵੀਡੀਓ ਕਲਿੱਪ ਪਾ ਦਈਏ। ਮਿੱਤਰੋ, ਵੀਡੀਓ ਵੂਡੀਓ ਬਣਾ ਕੇ ਆਪਾਂ ਹੋ ਗਏ ਆ ਵਿਹਲੇ ਤੇ ਹੁਣ ਆਪਾਂ ਚੱਲੇ ਆ ਅੰਦਰ।
ਸ਼ਰਟ ਦੇ ਦੇ ਵੀਰੇ।
ਅੰਦਰ ਐਂਟਰੀ ਕਰਕੇ ਦੇਖਦੇ ਆ ਕੀ ਹੈ ਅੰਦਰ। ਵੈਸੇ ਮਿਊਜ਼ੀਅਮ ਹੈ ਤੇ ਉਹ ਮੈਡਮ ਕਹਿੰਦੀ ਸੀ ਵੀ ਆਹ ਪਾਰਕ 'ਚ ਇਦਾਂ ਟਾਈਮ ਵੇਸਟ ਨਾ ਕਰੋ ਵੀਡੀਓ ਬਣਾ ਬਣਾ ਕੇ। ਤੇ ਆਪਾਂ ਹੁਣ ਸਿੱਧਾ ਇੱਥੇ ਵੀਡੀਓ ਵੂਡੀਓ, ਫੋਟੋਆਂ ਫੋਟੋਆਂ ਖਿੱਚ ਕੇ ਆਪਾਂ ਸਿੱਧਾ ਮਿਊਜ਼ੀਅਮ ਹੀ ਚੱਲੇ ਆ ਤੇ ਦੇਖਦੇ ਆ ਕਿ ਕੀ ਬਣਦਾ। ਤੇ ਚਲੋ ਚੱਲਦੇ ਆ ਮਿਊਜ਼ੀਅਮ। ਇੱਟ ਸਾਰੀ ਰਾਜਸਥਾਨ ਤੋਂ ਲਿਆਂਦੀ ਗਈ ਹੈ ਇਹਨਾਂ ਦੀ ਸਪੈਸ਼ਲੀ। ਮਿੱਤਰੋ, ਆਪਣੀ ਐਂਟਰੀ ਹੋ ਚੁੱਕੀ ਹੈ ਅੰਦਰ ਤੇ ਬਹੁਤ ਵਧੀਆ ਗੱਲ ਹੈ, ਵੀਡੀਓ ਬਣਾਉਣ ਦਿੰਦੇ ਆ ਅੰਦਰ। ਚੈੱਕ ਕਰੋ ਤੁਸੀਂ ਸਾਰਾ ਵਿਊ। ਤੇ ਉਹ ਰਾਣੀ ਦੀ ਮੂਰਤੀ ਬਣਾਈ ਹੋਈ ਆ ਮੇਨ, ਸਭ ਤੋਂ ਵੱਡੀ। ਤੇ The Making of Victoria Memorial Hall। ਲੋ ਵੀ, ਐ ਬਣਿਆ ਇਹ, 1971 ਖੰਡ ਆ ਬਣਾਈ ਹੈ। ਤੇ ਦੇਖੋ, ਚੈੱਕ ਕਰੋ, 1971 ਚ ਬਣਿਆ ਇਹ। ਲੋ ਵੀ, ਆਹ ਰਾਣੀ ਸੀ ਤੇ ਆਹ ਵਿਊ ਆ ਇਹਦਾ ਜਦੋਂ ਵੀ ਬਣਿਆ ਇਹ। ਆਹ ਸਾਰਾ ਇਹਦਾ ਮੈਪ ਹੈ, ਠੀਕ ਹੈ, Victoria ਮਹਿਲ ਦਾ। ਤੇ ਲਓ ਵੀ, ਚੈੱਕ ਕਰੋ, ਪਹਿਲਾਂ ਇਹ ਛੋਟਾ ਜਿਹਾ ਘਰ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਇੱਥੋਂ ਰਾਣੀ ਚਲੀ ਗਈ ਸੀਗੀ, ਉਸ ਤੋਂ ਬਾਅਦ ਇਹਦਾ ਇਹ ਸਾਰਾ ਹਾਲ ਬਣਾਇਆ ਵੱਡਾ ਯਾਦਗਾਰੀ ਕਰਕੇ। ਤੇ ਅੰਗਰੇਜ਼ਾਂ ਨੇ ਇੱਥੇ ਕਾਫੀ ਟਾਈਮ ਰਾਜ ਕੀਤਾ ਹੈ। ਦੇਖ ਲਓ, ਆਹ ਤਲਵਾਰਾਂ ਇੱਥੋਂ ਦੀਆਂ। ਲੋ ਵੀ, ਤਲਵਾਰਾਂ ਚੈੱਕ ਕਰੋ, ਕਾਫੀ ਪੁਰਾਣੀਆਂ ਇਹ। ਆਹ ਸਮੁੰਦਰੀ ਜਹਾਜ਼ ਹੈ Victoria ਦਾ। ਲੋ ਵੀ, ਇਹ ਬਹੁਤ ਸੋਹਣੀਆਂ ਚੀਜ਼ਾਂ ਰਿਪਰੈਜ਼ੈਂਟ ਕਰੀਆਂ, ਮਤਲਬ ਅੰਗਰੇਜ਼ਾਂ ਨੇ ਆਪਣਾ ਵਿਰਸਾ ਇੱਥੇ ਸੰਭਾਲ ਕੇ ਰੱਖਿਆ ਹੋਇਆ, ਠੀਕ ਹੈ। ਜੇ ਆਪਾਂ ਗੱਲ ਕਰੀਏ ਅੰਗਰੇਜ਼ਾਂ ਦੇ ਵਿਰਸੇ ਦੀ, ਕੱਲੀ ਕੱਲੀ ਗੱਲ ਇੰਨੀ ਕੁ ਵਧੀਆ ਰਿਪਰੈਜ਼ੈਂਟ ਕੀਤੀ ਹੋਈ ਆ। ਇੱਥੇ ਉਰਦੂ 'ਚ ਲਿਖਿਆ ਹੋਇਆ ਤੇ ਇੱਧਰ ਆ ਹਿੰਦੀ ਲਿਖੀ ਹੋਈ ਹੈ ਤੇ ਉਹ ਵੀ ਉਰਦੂ, ਤੇ ਆ ਇਹਨਾਂ ਦੀ ਬੰਗਾਲੀ ਭਾਸ਼ਾ ਹੈ, ਇੱਥੋਂ ਦੀ ਕਲਕੱਤੇ ਦੀ ਜਿਹੜੀ ਭਾਸ਼ਾ ਹੈ, ਤੇ ਆ ਇੰਗਲਿਸ਼ 'ਚ ਲਿਖਿਆ ਹੋਇਆ। ਫਿਰ ਉਹ ਆ ਰਾਜਾ ਹੈ, ਕਲਾਈਵ ਹੈ ਇਹਦਾ ਨਾਮ, ਕਲਾਈਵ ਹੀ ਹੈ ਨਾ ਇਹਦਾ ਨਾਮ?
ਹਨਾ। ਲੋ ਵੀ ਇਹ ਰਾਜਾ ਹੈ, ਇਹਦਾ ਨਾਂ ਕਲਾਈਵ ਹੈ। ਤੇ ਆਹ ਸ਼ਾਹੀ ਤਲਵਾਰਾਂ ਇਹਨਾਂ ਦੀਆਂ ਪੁਰਾਣੇ ਜ਼ਮਾਨੇ ਦੀਆਂ। ਸ਼ੀ ਨਾਈਫ ਹੈ, ਤਲਵਾਰ ਹੈ, ਆਹ ਨਾਈਫ ਹੈ। ਲੋ ਵੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹੈ। ਤੇ ਇੱਧਰ ਸ਼ਾਹੀ ਰਫਲਾਂ ਪਈਆਂ, ਬਹੁਤ ਹੀ ਪੁਰਾਣੇ ਜ਼ਮਾਨੇ ਦੀਆਂ। ਸ਼ਾਟਗਨ ਹੈ ਤੇ ਹਾਂਜੀ, ਉਹ ਸ਼ਾਟਗਨ ਹੈ ਤੇ ਆਹ ਲੌਂਗ ਰੇਂਜ ਗਨ ਹੈ। ਸਾਰੀਆਂ ਬਹੁਤ ਹੀ ਪੁਰਾਣੇ ਟਾਈਮ ਦੀਆਂ ਇਹ, ਤੇ ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਨੂੰ ਨਿਕਲਦੇ ਆ ਫੋਟੋ ਖਿੱਚ। ਲਓ ਵੀ ਆ ਪਲਾਸੀ ਦਾ ਯੁੱਧ ਹੋਇਆ ਜਦੋਂ, ਹਾਂ, ਉਹਨਾਂ ਦਾ ਮਾਡਲ ਬਣਾਇਆ ਹੋਇਆ, ਯੁੱਧ ਹੋਇਆ ਜਦੋਂ ਪਲਾਸੀ ਦਾ, ਦੇਖ ਸਕਦੇ ਹੋ। ਵੀ ਆ ਤੋਪ ਹੈ, ਦੇਖੋ, ਚੈੱਕ ਕਰੋ, ਚੱਕੀ ਨਹੀਂ ਜਾਂਦੀ ਇਹ ਨਾ ਵੀ, ਭਾਰੀ ਬਹੁਤ ਹੈ ਇਹ। ਇੱਕ ਆਹ ਤੋਪ ਹੈ, ਆਹ ਤਲਵਾਰਾਂ ਇਹਨਾਂ ਦੀਆਂ।
5 ਸਾਲ ਲਗਾਤਾਰ ਵਾਰ।
5 ਸਾਲ ਵਾਰ ਚੱਲੀ ਹੈ ਇੱਥੇ ਲਗਾਤਾਰ।
ਅਸਲੀ ਰਾਣੀ ਦਾ ਮਹਿਲ।
ਹਾਂ।
ਆ ਜਿਹੜਾ ਬਣਾਇਆ ਹੋਇਆ, ਇਹ ਰਾਣੀ ਜਦੋਂ ਚਲੀ ਗਈ, ਉਸ ਤੋਂ ਬਾਅਦ ਬਣਾਇਆ ਗਿਆ।
ਲੋ ਵੀ ਆਹ ਮਹਿਲ ਸੀਗਾ ਪਹਿਲਾਂ ਵਾਲੀ, ਆਹ ਲੋਕੇਸ਼ਨ ਹੈ ਬਈ ਪਹਿਲਾਂ ਜਿਵੇਂ ਸੀਗਾ ਮਹਿਲ। ਆ ਇੱਥੇ ਪੂਲ ਬਣਾਇਆ ਹੋਇਆ ਸੀਗਾ। ਕਿ ਮੰਨ ਕੇ ਚੱਲੋ ਸਾਰੀਆਂ ਚੀਜ਼ਾਂ ਇਹਨਾਂ ਨੇ ਇੰਨੀਆਂ ਵਧੀਆ ਰਿਪਰੈਜ਼ੈਂਟ ਕੀਤੀਆਂ ਤੇ ਕੋਈ ਇੱਥੇ ਆਇਆ ਨਹੀਂਗਾ ਵੀ ਤੁਸੀਂ ਵੀਡੀਓ 'ਚ ਕੈਪਚਰ ਨਹੀਂ ਕਰ ਸਕਦੇ ਜਾਂ ਤੁਸੀਂ ਕੁਝ ਦਿਖਾ ਨਹੀਂ ਸਕਦੇ, ਹਨਾ। ਕੋਈ ਰੋਕ ਟੋਕ ਨਹੀਂ ਲਾਈ ਹੋਈ। ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਆਪਾਂ ਦੇਖ ਸਕਦੇ ਹਾਂ, ਸੋਹਣੀਆਂ ਕੈਪਚਰ ਕਰ ਸਕਦੇ ਹਾਂ, ਹਨਾ, ਤੇ ਅੱਗੇ ਆਪਾਂ ਨੌਲੇਜ ਦੇ ਸਕਦੇ ਹਾਂ।
ਬਣਾਇਆ ਸੀਗਾ ਸ਼੍ਰੀਨਗਰ ਤੋਂ।
ਠੀਕ ਹੈ।
ਠੀਕ ਹੈ, ਆ ਪੂਰਾ।
ਲੋ ਵੀ ਆ ਬ੍ਰਿਜ ਬਣਾਇਆ ਸੀ ਸ਼੍ਰੀਨਗਰ।
ਸ਼੍ਰੀਨਗਰ ਤੋਂ ਬਣਾਇਆ ਸੀਗਾ, ਠੀਕ ਹੈ।
ਦਿੱਲੀ ਮੇਂ ਜਾਮਾ ਮਸਜਿਦ, ਜਿਹੜੀ ਜਾਮਾ ਮਸਜਿਦ ਹੈ ਉਹਦਾ ਸਹੀ ਵਿਊ ਦੀ। ਜੁੰਮਾ ਮਸਜਿਦ ਦਿੱਲੀ, ਇਹਨੂੰ ਹੁਣ ਜੁੰਮਾ ਮਸਜਿਦ ਕਹਿੰਦੇ ਆ, ਆਪਣੇ ਜਾਮਾ ਮਸਜਿਦ ਕਹਿੰਦੇ ਆ ਤੇ ਰੀਅਲ ਜੁੰਮਾ ਮਸਜਿਦ ਆ। ਪਹਿਲਾਂ ਵਾਲਾ ਵਿਊ ਹੈ ਜੁੰਮਾ ਮਸਜਿਦ ਦਾ, ਬਹੁਤ ਪੁਰਾਣਾ, ਬਾਦਸ਼ਾਹ ਅਕਬਰ ਦਾ ਹੈ ਇਹ। ਤੇ ਲੋ ਵੀ ਕੱਲੀ ਕੱਲੀ ਚੀਜ਼ ਇੰਨੀ ਕਿ ਡਿਟੇਲ ਚ ਦੱਸੀ ਹੋਈ ਆ ਇਹਨਾਂ ਨੇ, ਤੇ ਦੇਖ ਸਕਦੇ ਹੋ ਤੁਸੀਂ। ਤੇ ਮਹਿਲ ਦਾ ਵਿਊ ਐਡਾ ਕੁ ਘੈਂਟ ਐ, ਫੀਲ ਆ ਰਿਹਾ ਵੀ ਸੱਚੀ ਕਿਸੇ ਪੁਰਾਣੇ ਟਾਈਮ 'ਚ ਵੜ ਗਏ ਆ, ਕਿਸੇ ਰਾਜੇ ਰੂਜੇ ਕੋਲੇ। ਆ ਬਾਹਰਲਾ ਵਿਊ ਹੈ ਤੇ ਆਪਾਂ ਅੰਦਰ ਚੱਲੇ ਆ ਹੁਣ ਇਸ ਟਾਈਮ। ਆ ਜਾ। ਲੋ ਵੀ ਆ ਆਪਣੇ ਸ਼ਹੀਦਾਂ ਦੀਆਂ ਫੋਟੋਆਂ ਹੈ ਸਾਰੀਆਂ, ਜਿਨ੍ਹਾਂ ਕਰਕੇ ਆਪਾਂ ਅੱਜ ਆਜ਼ਾਦ ਹੈ। ਲੋ ਵੀ ਸਤਿਕਾਰ ਹੈ ਇਹਨਾਂ ਨੂੰ ਬਹੁਤ ਬਹੁਤ ਬਈ ਇਹੋ ਜਿਹੇ ਗੋਰਿਆਂ ਤੋਂ ਆਪਣਾ ਰਾਜ ਛਡਵਾਇਆ ਇਹਨਾਂ ਬੰਦਿਆਂ ਨੇ ਤੇ ਪ੍ਰਾਊਡ ਕਰਦੇ ਆ ਆਪਾਂ ਇਹਨਾਂ ਤੇ ਬਹੁਤ। ਉੱਪਰ ਬਹੁਤ ਉੱਚਾ ਹੈ ਇਹ ਮੇਰੇ ਹਿਸਾਬ ਨਾਲ। ਲੋ ਵੀ ਆ ਅੰਦਰਲਾ ਵਿਊ ਹੈ। ਸ਼੍ਰੀ ਨਰਿੰਦਰ ਮੋਦੀ ਜੀ ਥੋਟ ਵੀਡੀਓ ਕਾਨਫਰੰਸ। ਲੋ ਵੀ ਆ ਨਰਿੰਦਰ ਮੋਦੀ ਜੀ ਦਾ ਬੋਰਡ ਲੱਗਿਆ ਹੋਇਆ ਸੀ। ਓ ਵਾਓ! ਲਓ ਵੀ ਮਿੱਤਰੋ, ਆ ਏਸੀ ਹਾਲ ਹੈ ਸਾਰਾ, ਇੱਥੇ ਏਸੀ ਲੱਗੇ ਹੋਏ ਆ, ਦੇਖੋ ਕਿੱਡੇ ਕਿੱਡੇ ਆ। ਸਾਰਾ ਇਤਿਹਾਸ ਆਪਾਂ ਨੂੰ ਆਰਗੇਨਾਈਜ਼ ਕਰ ਰਹੀ ਹੈ।
ਵਾਰ ਆਫ ਇੰਡੀਪੈਂਡੈਂਸ।
ਜਿਹੜੀ ਵਾਰ ਹੋਈ ਹੈ। ਆ ਉੱਪਰ ਮਤਲਬ ਆਪਣੇ ਸ਼ਹੀਦਾਂ ਦਾ ਬਣਾਇਆ ਹੋਇਆ ਸਾਰਾ। ਅਭਿਨਵ ਭਾਰਤ 1904।
ਮਤਲਬ ਪੂਰੇ ਉੱਪਰ ਨਾ ਹਰ ਇੱਕ ਸ਼ਹੀਦਾਂ ਦੀ ਹਿਸਟਰੀ ਦੱਸੀ ਹੋਈ ਹੈ ਸਾਰਾ।
ਲੈ ਵੀ ਆ ਪੁਰਾਣੇ ਟਾਈਮ ਦੇ ਨਕਸ਼ੇ, ਅਖਬਾਰ ਦੀ ਕਿਸੇ ਦੀ ਨਿਊਜ਼ ਹੈ ਇਹ। ਆਹ ਵਾਰ ਹੋਈ ਜਿਹੜੀ, ਲੋ ਵੀ ਇੰਡੀਅਨ ਵਾਰ ਦੇਖੋ, ਚੈੱਕ ਕਰੋ, ਡਿਊਰਿੰਗ ਵਰਲਡ ਵਾਰ ਫਸਟ। ਵਾਹ ਯਾਰ, ਇੱਥੇ ਆ ਕੇ ਪਤਾ ਲੱਗਦਾ ਵੀ ਆਪਣਾ ਇਤਿਹਾਸ ਕਿੱਡਾ ਵੱਡਾ ਹੈ। ਆ ਪਿਸਟਲ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੇ ਵੀ ਰਿਵਾਲਵਰ ਹੈ, ਸਾਰੇ ਰਿਵਾਲਵਰ ਆ।
26 ਅਲੱਗ ਅਲੱਗ ਗੰਨਾਂ।
ਬਹੁਤ ਹੀ ਪੁਰਾਣੇ ਵੇਲੇ ਦੀਆਂ ਗੰਨਾਂ ਆ। ਆਹ ਗੰਨ ਪਈ ਆ ਇੱਕ।
ਸ਼ਾਰਟ ਕਿਹੜੀ ਹੈ?
ਨੋ, ਲੌਂਗ ਰੇਂਜ ਹੈ ਇਹ, ਰਾਈਫਲ ਹੈ ਇਹ। ਲੋ ਵੀ ਆ ਸਾਰੇ ਪਿਸਟਲ ਆ।
ਮਰਦੇ ਸੀ।
ਆ ਦੇਖੋ, ਐਡੇ ਕੁ ਵੀ ਪਿਸਟਲ ਆ, ਜਿਹੜੇ ਅੱਜ ਕੱਲ ਪਚਕਾਰੀਆਂ ਪਚਕੂਰੀਆਂ ਬਣਾਈਆਂ ਜਾਂਦੀਆਂ, ਇਹੋ ਜਿਹੇ ਵੀ ਪਿਸਟਲ ਆ। ਲੋ ਵੀ ਆ ਆਪਣੇ 1939 ਚ ਜਿਹੜੀ ਵਰਲਡ ਵਾਰ ਦੀ ਕਹਾਣੀ ਹੈ, ਜਿੰਨੇ ਵੀ ਆਪਣੇ ਸ਼ਹੀਦ ਹੋਏ ਆ, ਜਿੰਨੇ ਵੀ ਆਪਣੇ ਸੂਰਮੇ ਆ।
ਯੂਰਪ 'ਚ ਜਿਹੜੇ ਕ੍ਰਾਂਤੀਕਾਰੀ ਪੰਜਾਬ
ਗਦਰ ਪਾਰਟੀ ਆ, ਹਾਂ ਠੀਕ ਹੈ, ਜਦੋਂ ਗਦਰ ਪਾਰਟੀ ਸ਼ੁਰੂ ਹੋਈ ਸੀਗੀ।
ਪਾਰਟੀ ਆਪਾਂ ਨੂੰ ਪੜ੍ਹਾਇਆ।
ਹਾਂ, ਪੜ੍ਹਾਇਆ ਗਿਆ ਸੀਗਾ ਇਹ। ਆ ਕਾਮਾਗਾਟਾ ਮਾਰੂ ਇਨਸੀਡੈਂਟ।
ਪੂਰੀ ਜਿਓਗ੍ਰਾਫੀ ਮਤਲਬ ਐਕਸਪਲੇਨ ਕਰਦੀ ਹਿਸਟਰੀ ਆਪਣੀ ਜੋ ਸਭ।
ਮਤਲਬ ਪਹਿਲਾਂ ਤਾਂ ਆਪਾਂ ਨੂੰ ਕਿਤਾਬਾਂ 'ਚ ਪੜ੍ਹਨ ਨੂੰ ਮਿਲਿਆ ਸੀਗਾ ਸਾਰਾ ਕੁਝ, ਪਰ ਅੱਜ ਇਹ ਚੀਜ਼ਾਂ ਦੇਖ ਕੇ ਬੜਾ ਮਾਣ ਹੋ ਰਿਹਾ। ਦੇਖੋ, ਆਪਣੇ ਪੰਜਾਬੀ ਭਾਈ ਹੈ ਸਾਰੇ ਇਹ।
ਭਕਨਾ ਕੀ ਗ੍ਰਿਫਤਾਰੀ।
ਹਾਂ, ਜਿਹੜੇ ਗ੍ਰਿਫਤਾਰ ਸੀਗੇ ਕਾਮਾਗਾਟਾ ਮਾਰੂ ਇਨਸੀਡੈਂਟ ਦੇ ਬੰਦੇ ਸੀਗੇ ਜਿਹੜੇ।
ਫॉर ਰਾਈਟ।
ਚੈੱਕ ਕਰੋ ਸਾਰਾ। ਜਤਿੰਦਰ ਨਾਥ ਮੁਖਰਜੀ ਦੀ ਬਣਾਈ ਹੋਈ ਹੈ ਮੂਰਤੀ ਆਹ। ਆ ਸਾਰੇ ਆਪਣੇ ਸ਼ਹੀਦ ਹੈ। RB Rodda and COS ਆ ਗੰਨ ਦਾ ਨਾਮ ਹੈ। 100 ਰੁਪਏ ਦੀ ਸੀ ਇਹ ਉਸ time, for shot and ball, shot gun ਸੀ ਇਹ, ਠੀਕ ਹੈ। ਦੱਸਿਆ ਮੇਰੇ ਹਿਸਾਬ ਨਾਲ ਸ਼ਾਟ ਤਾਂ ਹਿੰਦੀ 'ਚ ਨਹੀਂ ਹੁੰਦੇ। ਆ ਪਿਸਟਲ ਹੈ।
ਇਹ ਪਿਸਟਲ ਨੇ ਆਪਣੇ ਇੰਡੀਆ ਨੂੰ ਆਜ਼ਾਦੀ ਦਵਾਈ ਸੀ।
ਓਕੇ।
ਸਭ ਤੋਂ ਬੜੀਆ ਪਿਸਤੌਲ ਸੀ ਇਹ।
ਠੀਕ ਹੈ।
ਸਭ ਤੋਂ ਵਧੀਆ ਨਿਸ਼ਾਨੇ ਦੀ ਪਿਸਤੌਲ ਸੀ ਇਹ।
ਇਹ ਪਿਸਤੌਲ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਇੱਥੇ ਸਾਰੀ।
Best pistol in Shri, जिनके नेम मेंशन किए हुए हैं।
ਠੀਕ ਹੈ, ਸ਼੍ਰੀ ਚੰਦਰਾ ਪਾਲ, ਸ਼੍ਰੀ ਚੰਦਰਾ ਮਿੱਤਰਾ।
इन्होंने इसे ਵਾਰ में ਆਜ਼ਾਦੀ ਦਿਲਵਾਈ थी।
ਠੀਕ ਹੈ। ਲੋ ਵੀ ਇਹਨਾਂ ਨੇ ਆਪਾਂ ਨੂੰ ਆਜ਼ਾਦੀ ਦਵਾਈ ਆ। ਕਹਿੰਦੇ ਬੈਸਟ ਜਿਹੜਾ ਸੀਗਾ ਪਿਸਟਲ ਸੀਗਾ ਜਿਹਦੇ ਨਾਲ ਆਪਾਂ ਆਜ਼ਾਦ ਹੋਏ ਆ।
ਗੋਦਾਮ ਦੇ ਵਿੱਚੋਂ 46 ਪਿਸਤੌਲਾਂ ਚੋਰੀ ਕੀਤੀ ਸੀ ਇਹ, ਤੇ ਉਸ ਤੋਂ ਬਾਅਦ ਅੰਗਰੇਜ਼ਾਂ ਨੂੰ ਉਸ ਦੇ ਬਾਰੇ ਨਹੀਂ ਪਤਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਬਾਘਾ ਨਾਮ ਦਾ ਕ੍ਰਾਂਤੀਕਾਰੀ ਸੀਗਾ, ਠੀਕ ਹੈ, ਉਹਨਾਂ ਨੇ ਇਸ ਦਾ ਯੂਜ਼ ਕਰਕੇ ਆਪਾਂ ਨੂੰ ਆਜ਼ਾਦੀ ਦਿਲਾਈ ਸੀ। 1915 ਦੇ ਵਿੱਚ ਇਹਦੀ ਵਾਰ ਨਾਲ ਲੜਾਈ ਕੀਤੀ ਸੀ ਇਹਨਾਂ ਨੇ।
ਓਕੇ।
ਤਾਂ ਕਰਕੇ।
ਠੀਕ ਹੈ। ਲੋ ਵੀ ਮਿੱਤਰੋ, ਸਿੰਘ ਜੀ ਦਾ ਬਿਆਨਾ ਆਇਆ ਸੀ ਜਦੋਂ, ਬਿਆਨ ਦੀ ਟਾਈਮਸ ਆਫ ਇੰਡੀਆ 25 ਮਾਰਚ ਨੂੰ ਆਇਆ ਸੀ 1940 ਚ। ਇਹ ਸਾਰੇ ਅਖਬਾਰ ਹੈ ਉਸ ਟਾਈਮ ਦੇ, ਤੇ ਜਦੋਂ ਵੀ ਇਹ ਨਿਊਜ਼ਾਂ ਲੱਗਦੀਆਂ ਸੀਗੀਆਂ ਅੰਗਰੇਜ਼ਾਂ ਲਈ, ਤੇ ਉਦੋਂ ਇਹ ਅਖਬਾਰ ਜਾਰੀ ਕੀਤੇ ਗਏ ਸੀਗੇ। ਜਿਹੜੀਆਂ ਵੀ ਨਿਊਜ਼ਾਂ ਆਉਂਦੀਆਂ ਸੀ, ਉਹ ਇਹਨਾਂ ਨੇ ਸੰਭਾਲ ਸੰਭਾਲ ਕੇ ਰੱਖੇ ਹੋਏ ਆ, ਠੀਕ ਹੈ।
ਵੀ ਜਦੋਂ ਰਾਇਲ ਇੰਡੀਆ ਨੇਵੀ ਦੀ ਬਗਾਵਤ ਤੇ ਰਿਪੋਰਟ ਹੋਈ ਸੀਗੀ ਤੇ ਇਹ ਬੰਬੇ 'ਚ ਸੀਗੀ, ਇਹ ਫਰਵਰੀ 1946 ਦੇ ਇਹ ਅਖਬਾਰ ਹੈ। ਵੀ ਮਿੱਤਰੋ, ਵਿਊ ਚੈੱਕ ਕਰੋ ਇੱਥੋਂ ਕਿੱਡਾ ਘੈਂਟ ਆ ਰਿਹਾ। ਤੇ ਇੱਥੇ ਰਾਣੀ ਤਾਂ ਨਹੀਂ ਖੜਦੀ ਹੋਣੀ, ਬਾਅਦ ਚ ਬਣਿਆ ਰਾਣੀ ਤੋਂ ਤਾਂ। ਇਹ ਤੇ ਸੌਮਿਆ ਖੜ ਕੇ ਵਿਊ ਦਾ ਸਵਾਦ ਲੈ ਰਹੀ ਆ ਪੂਰਾ। ਮਿੱਤਰੋ, ਬਾਹਰ ਨਿਕਲ ਚੁੱਕੇ ਆ ਤੇ ਇਹੀ ਚੀਜ਼ਾਂ ਯਾਰ ਨੌਲੇਜ ਲੈਣ ਵਾਲੀਆਂ ਹੁੰਦੀਆਂ ਨਹੀਂ, ਦੂਰ ਦੂਰ ਤੁਹਾਡੇ ਕਰਕੇ ਫਿਰਦੇ ਆ। ਤੇ ਪਲੀਜ਼ ਮਾੜੀ ਮੋਟੀ ਸਪੋਰਟ ਕਰਿਆ ਕਰੋ। ਆਪਾਂ ਉਹਨਾਂ ਚੋਂ ਨਹੀਂ ਆ ਜਿਹੜੇ ਸਵੇਰੇ ਉੱਠਦੇ ਆ, ਹਾਂਜੀ ਗਾਈਸ ਆਪਾਂ ਉੱਠ ਖੜੇ ਆ, ਰੋਟੀ ਖਾ ਲਈ, ਗੱਡੀ 'ਚ ਬਹਿ ਗਏ, ਘੁੰਮਣ ਜਾ ਵੜੇ, ਸ਼ਾਪਿੰਗ ਕਰ ਲਈ, ਘਰੇ ਆ ਗਏ, ਸੌਂ ਗਏ, ਚਲੋ ਜੀ। ਆਪਾਂ ਉਹ ਵਲੌਗਰ ਨਹੀਂ ਆ ਬਈ। ਆਪਾਂ ਨੌਲੇਜ ਦੇਈਦੀ ਆ ਤੁਹਾਨੂੰ ਵੀ ਤੇ ਆਪ ਵੀ ਨੌਲੇਜ ਗੇਨ ਕਰੀਦੀ। ਇੰਨੀ ਦੂਰ ਦੂਰ ਫਿਰਦੇ ਆ, ਸਾਡੇ ਵੀ ਘਰ ਦੇ ਹੈਗੇ ਆ, ਉਹ ਵੀ ਕਹਿੰਦੇ ਹੋਣਗੇ ਵੀ ਹਾਂ ਵੀ ਇੰਨੀ ਦੂਰ ਦੂਰ ਜਾਂਦੇ ਆ ਜਵਾਕ। ਤੇ ਭਰਾ ਬਣ ਕੇ ਸਪੋਰਟ ਕਰਿਆ ਕਰੋ, ਤੁਹਾਡੇ ਕਰਕੇ ਤੁਰੇ ਫਿਰਦੇ ਆ। ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮਾੜਾ ਮੋਟਾ ਜਿੰਨਾ ਵੀ ਦਿਲ 'ਚ ਤੁਹਾਡੇ ਹੁੰਦੀ ਹੈ। ਤੇ ਹੁਣ ਆਪਾਂ ਦੇਖਦੇ ਹਾਂ, ਵੀਡੀਓ ਵੂਡੀਓ ਬਣਾਉਂਦੇ ਆ ਦੋ ਤਿੰਨ ਤੇ ਫਿਰ ਇੱਥੋਂ ਨਿਕਲਦੇ ਆ, ਫਿਰ ਦੇਖਦੇ ਆ ਨੈਕਸਟ ਸਟੈਪ। ਲੋਕ ਬਹੁਤ, ਪੋਪੂਲੇਸ਼ਨ ਇੱਥੇ ਬਹੁਤ ਹੈ, ਚੈੱਕ ਕਰੋ। ਤੇ 6 ਵਜੇ ਬੰਦ ਹੁੰਦਾ ਤੇ ਵੀਡੀਓ ਵੂਡੀਓ ਬਣਾ ਲਈਏ। ਭੁੱਖ ਲੱਗੀ ਆ ਬੜੇ ਜੋਰਾਂ ਸ਼ੋਰਾਂ ਨਾਲ ਤੇ ਕੁਝ ਖਾਣ ਨੂੰ ਮਿਲ ਨਹੀਂ ਰਿਹਾ। ਪੁਚਕਾ, ਗੋਲ ਗੱਪਿਆਂ ਨੂੰ ਪੁਚਕਾ ਕਹਿੰਦੇ ਆ ਇੱਥੇ, ਤੁਹਾਨੂੰ ਪਤਾ ਹੀ ਦੱਸਿਆ ਸੀਗਾ ਪਹਿਲਾਂ ਹੀ। ਪੁਚਕਾ ਹੀ ਆ ਇੱਥੇ, ਹੋਰ ਕੁਛ ਹੈ ਨਹੀਂ ਆ। ਰੋਟੀ ਖਾਣੀ ਆ, ਭੁੱਖ ਲੱਗੀ ਪਈ ਆ ਬਹੁਤ ਤੇ ਰੋਟੀ ਇੱਥੇ ਮਿਲਦੀ ਨਹੀਂ। ਚੌਲ ਚੂਲ ਮਿਲ ਜਾਣ, ਉਹ ਵੀ ਖਾ ਲਈਏ। ਪਰ ਇੱਥੇ ਜਾਂ ਪਾਪੜੀ ਚਾਟ ਹੈ ਤੇ ਜਾਂ ਡਰਿੰਕ ਹੈ ਸਾਰੀ, ਤੇ ਕੁਛ ਖਾਣ ਨੂੰ ਹੈ ਨਹੀਂ ਆ, ਜਾਂ ਗੋਲ ਗੱਪੇ ਆ। ਬਈ ਚੌਲ ਮਿਲ ਗਏ ਸੀ, ਚੌਲ ਖਾ ਲਏ ਤੇ ਹੁਣ ਜੂਸ।
ब्रह्मांड के बारे में दिखलाता है, आकाश के बारे में।
ਕੀ ਹੈ ਸੋਮ?
ਬ੍ਰਹਮਾਂਡ ਦੱਸਦੇ ਤੇ ਦਿਖਾਉਂਦੇ ਆ।
ਅੱਛਾ, ਇਹ ਉਹ ਹੈ ਜਿਹੜਾ ਉਹ ਕਹਿੰਦੇ ਸੀਗੇ ਤਾਰਾ ਮੰਡਲ। ਹਾਂ, ਚਲੋ ਇਹ ਮਿਸ ਹੋ ਗਿਆ, ਹੁਣ ਅਗਲੀ ਵਾਰੀ ਆਵਾਂਗੇ ਇੱਥੇ, ਠੀਕ ਹੈ। ਕੱਲ੍ਹ ਜਾਂ ਪਰਸੋਂ ਤੱਕ ਇਹਦਾ ਵਲੌਗ ਪਾਉਂਦੇ ਆ ਤਾਰਾ ਮੰਡਲ ਦਾ। ਘਰੇ ਜਾ ਰਹੇ ਆ ਤੇ ਇੱਥੇ ਪ੍ਰਚਾਰ ਚੱਲ ਰਿਹਾ, ਚੈੱਕ ਕਰੋ। ਆਹ ਵਾਜੇ ਲਾਏ ਹੋਏ ਆ ਇਹਨਾਂ ਦੇ, ਕਾਂਗਰਸ ਪਾਰਟੀ ਦਾ ਪ੍ਰਚਾਰ ਚੱਲ ਰਿਹਾ ਇੱਥੇ। ਅੱਬੇ ਉਹ ਰਾਤ ਦੇ 10 ਵੱਜ ਚੁੱਕੇ ਨੇ ਤੇ ਇੱਥੋਂ ਦੀ ਖਾਸੀਅਤ ਇਹ ਆ ਵੀ ਇੱਥੇ 10 11 ਵਜੇ ਤੱਕ ਵੀ ਬੱਸਾਂ ਚੱਲਦੀਆਂ ਰਹਿੰਦੀਆਂ ਵਾ। ਤੇ ਅੱਧੀ ਰਾਤ ਹੋਈ ਪਈ ਹੈ, ਪਰ ਫਿਰ ਵੀ ਬੱਸਾਂ ਬੁੱਸਾਂ ਦਾ ਓਕੇ ਹੈ ਕੰਮ। ਤੇ ਅੱਜ ਦਾ ਵਲੌਗ ਆਪਣਾ ਇੱਥੇ ਹੀ ਐਂਡ ਹੁੰਦਾ ਤੇ ਆਪਾਂ ਚੱਲੇ ਆ ਰੋਟੀ ਪਾਣੀ ਖਾਣ ਕੁਛ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਤੇ ਕੱਲ ਆਪਾਂ ਜਾਵਾਂਗੇ ਕੋਈ ਹੋਰ ਪਲੇਸ ਆਬਜ਼ਰਵ ਕਰਨ, ਤੇ ਜੁੜੇ ਰਹੋ ਆਪਣੇ ਨਾਲ, ਲਾਈਕ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਤੇ ਮਿਲਦੇ ਆ ਬਾਬੇ ਕੱਲ।